ਪ੍ਰਧਾਨ ਜੀ, ਇਹ ਸੜਕ ਹੈ ਜਿਹੜੀ ਦਰਬਾਰ ਸਾਹਿਬ ਜਾ ਰਹੀ ਹੈ ਤੇ ਇਹ ਸੜਕ ਦਾ ਬਹੁਤ ਬੁਰਾ ਹਾਲ ਹੈ, ਟੋਏ ਟੱਬੇ, ਇਹਦੇ ਬਾਰੇ ਕੋਈ?
ਪਹਿਲਾਂ ਤਾਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਗੁਰਾਂ ਦੀ ਨਗਰੀ ਦੇ ਵਿੱਚ ਪਹੁੰਚਿਆ ਸੀਗਾ ਤੇ ਆ ਜਿਹੜੀ ਸੜਕ, ਜਿਹੜਾ ਹੈਗਾ ਪੁਲ ਬਣਿਆ ਹੋਇਆ ਬਾਈਪਾਸ, ਇਹ ਸਿੱਧਾ ਜਾ ਰਿਹਾ। ਇੱਧਰ ਦਿਖਾਓ, ਇਹ ਪੁਲ ਬਾਈਪਾਸ ਜਿਹੜਾ ਹੈਗਾ ਸਿੱਧਾ ਚੱਲਦਾ ਹੈਗਾ, ਹਰਮੰਦਰ ਸਾਹਿਬ ਜਾ ਰਿਹਾ ਹੈਗਾ, ਜਿੱਥੇ ਹਜ਼ਾਰਾਂ ਦੀ ਲੋਕਾਂ ਹਜ਼ਾਰਾਂ ਲੋਕ ਹਰਮੰਦਰ ਸਾਹਿਬ ਦੇ ਵਿੱਚ ਦਰਸ਼ਨ ਕਰਨ ਵਾਸਤੇ ਆਉਂਦੇ ਹੈਗੇ। ਸੜਕ ਦਾ ਬਹੁਤ ਬੁਰਾ ਹਾਲ ਹੈਗਾ, ਦੇਖੀਏ ਤਾਂ ਖੱਡੇ ਬਣੇ ਪਏ ਆ। ਅੱਗੇ ਉਸ ਸੁਖਵਿੰਦਰ ਜੀ ਦਿਖਾਉਣੇ ਤੁਹਾਨੂੰ। ਆਹ ਦੇਖੋ, ਆਹ ਭਗਵੰਤ ਮਾਨ ਜੀ ਕਹਿ ਰਹੇ ਸੀ ਪੰਜਾਬ ਦਾ ਵਿਕਾਸ ਕਰਾਇਆ, ਹਰਮੰਦਰ ਸਾਹਿਬ ਹਜ਼ਾਰਾਂ ਗੱਡੀਆਂ ਆਉਂਦੀਆਂ, ਹਜ਼ਾਰਾਂ ਜਿਹੜੇ ਲੋਕ ਚੱਲ ਕੇ ਇੱਥੇ ਆਉਂਦੇ ਆ। ਸੜਕ ਦਾ ਹਾਲ ਦੇਖੋ। ਭਗਵੰਤ ਮਾਨ ਜੀ, ਇਹ ਗੁਰਾਂ ਦੀ ਨਗਰੀ ਹੈਗੀ ਹੈ ਹਰਮੰਦਰ ਸਾਹਿਬ ਸ੍ਰੀ amritsar ਵਿਖੇ, ਇੱਥੇ ਦਰਬਾਰ ਸਾਹਿਬ ਵਿਖੇ ਬਹੁਤ ਨਤਮਸਤਕ ਹੋਣ ਲਈ ਲੋਕ ਪਹੁੰਚਦੇ ਹੈਗੇ ਆ। ਤੁਸੀਂ ਇਸ ਚੀਜ਼ ਤੇ ਬਿਲਕੁਲ ਧਿਆਨ ਦਿਓ, ਪੁਲ ਦੀ ਬਹੁਤ ਜ਼ਿਆਦਾ ਕੰਡੀਸ਼ਨ ਮਾੜੀ ਹੈਗੀ ਹੈ ਤੇ ਆ ਗੱਡੀਆਂ ਨੂੰ ਰੋਕ ਕੇ ਪੁੱਛਦੇ ਹੈਗੇ ਆ ਆਪਾਂ। ਭਾਈ ਸਾਹਿਬ, ਆਹ ਸੜਕ ਦਾ ਕੀ ਹਾਲ ਹੈਗਾ ਜਿਹੜਾ ਹਰਮੰਦਰ ਸਾਹਿਬ ਜਾ ਰਿਹਾ, ਕਿੰਨਾ ਟੁੱਟਿਆ ਹੋਇਆ ਰੋਡ ਹੈਗਾ ਇਹ। ਇਹ ਭਗਵੰਤ ਮਾਨ ਜੀ ਨੂੰ ਬਣਾਉਣਾ ਚਾਹੀਦਾ ਕਿ ਨਹੀਂ ਬਣਾਉਣਾ ਚਾਹੀਦਾ?
ਕੀ ਕਹਿਣਾ ਚਾਹੋਗੇ? ਦੋ ਮਿੰਟ ਦੱਸਿਓ ਇਹਦੇ ਬਾਰੇ।
ਬਣਾਉਣਾ ਚਾਹੀਦਾ ਸਰ।
ਬਣਾਉਣਾ ਚਾਹੀਦਾ ਨਾ।
ਹਾਂ।
ਇਹ ਮਾਨ ਸਰਕਾਰ ਨੂੰ ਚਾਹੀਦਾ ਹੈ, ਹਰਮੰਦਰ ਸਾਹਿਬ ਵਾਸਤੇ ਦਰਸ਼ਨ ਕਰਨ ਵਾਸਤੇ ਗੱਡੀਆਂ ਆਉਂਦੀਆਂ ਹੈਗੀਆਂ, ਸੜਕ ਸਾਰੀ ਟੁੱਟੀ ਹੋਈ ਹੈ, ਇਹ ਬਿਲਕੁਲ ਬਣਨੀ ਚਾਹੀਦੀ ਹੈਗੀ ਹੈ, ਨਵੀਂ ਰੋਡ ਬਣਨੀ ਚਾਹੀਦੀ ਹੈ, ਕਿਉਂਕਿ ਹਰਮੰਦਰ ਸਾਹਿਬ ਲੋਕ ਦੂਰੋਂ ਦੂਰੋਂ ਚੱਲ ਕੇ ਇੱਥੇ ਬਾਹਰ ਫੋਰਨ ਕੰਟਰੀਆਂ ਤੋਂ ਵੀ ਇੱਥੇ ਪਹੁੰਚਦੇ ਹੈਗੇ ਆ। ਤੇ ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਿਓ ਭਗਵੰਤ ਮਾਨ ਜੀ, ਇਹਦੇ ਵੱਲ ਧਿਆਨ ਜ਼ਰੂਰ ਦਿਓ ਕਿ ਇਹ ਸੜਕ ਜਿਹੜੀ ਹੈਗੀ ਹੈ ਹਰਮੰਦਰ ਸਾਹਿਬ ਸਿੱਧੀ ਜਾ ਰਹੀ ਹੈਗੀ ਹੈ। ਹਜ਼ਾਰਾਂ ਲੱਖਾਂ ਦੇ ਲੋਕ ਤਾਦਾਦ ਦੇ ਵਿੱਚ ਪਹੁੰਚਦੇ ਹੈਗੇ ਗੱਡੀਆਂ ਲੈ ਕੇ ਤੇ ਦੂਰੋਂ ਦੂਰੋਂ ਸੰਗਤ ਜਿਹੜੀ ਚੱਲ ਕੇ ਇੱਥੇ ਆਉਂਦੀ ਹੈਗੀ ਹੈ। ਇਹ ਸੜਕ ਵੱਲ ਧਿਆਨ ਦਿੱਤਾ ਜਾਵੇ, ਇਹ ਸੜਕ ਜਲਦੀ ਤੋਂ ਜਲਦੀ ਬਣਵਾਈ ਜਾਵੇ। ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।